ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਮਣਕੇ ਪ੍ਰੈਸ ਹੋ ਗਏ ਨੇ ਜਾਂ ਮਣਕੇ ਦਬ ਗਏ ਨੇ ਜਾਂ ਫਿਰ ਹਰਨੀਏਸ਼ਨ ਹੋ ਗਈ ਹੈ ਡਿਸਕ ਦੀ, ਜਿਸ ਦੇ ਵਿੱਚ disc bulge, slip disc, ruptured disc, protruding disc ਹੋ ਗਈ ਹੈ, ਉਸ ਨੂੰ ਆਪਾਂ ਆਸਾਨ ਕਸਰਤਾਂ ਨਾਲ ਕਿਵੇਂ ਠੀਕ ਕਰ ਸਕਦੇ ਹਾਂ। ਦਰਅਸਲ ਹੁੰਦਾ ਕੀ ਹੈ, ਜਿਸ ਦੇ ਵਿੱਚ ਆਪਣਾ ਡਿਸਕ ਹੈ ਦੋਨਾਂ ਮਣਕਿਆਂ ਦੇ ਵਿਚਾਲੇ, ਉਸ ਦੇ ਵਿੱਚ ਅਗਰ ਆਪਾਂ ਦੇਖਿਆ ਜਾਵੇ ਡਿਸਕ ਦੇ ਵਿਚਾਲੇ ਇੱਕ ਲਿਕੁਇਡ, ਆਪਣੇ ਕਹਿ ਲਓ ਵੀ ਲਿਕੁਇਡ ਫਾਰਮ ਦੇ ਵਿੱਚ ਪਾਣੀ ਵਾਂਗੂ ਇੱਕ ਜੈਲ ਹੁੰਦੀ ਹੈ ਔਰ ਉਸ ਦੇ ਅਰਾਊਂਡ ਇੱਕ ਰਿੰਗ ਹੁੰਦੀ ਹੈ। ਜਦੋਂ ਉਸ ਤੇ ਡਿਸਕ ਤੇ ਦਾਬ ਆਏਗੀ, ਦੋਨਾਂ ਮਣਕਿਆਂ ਦੇ ਉੱਪਰ ਦਾਬ ਆਏਗੀ ਔਰ ਉਹ ਡਿਸਕ ਨੂੰ ਪ੍ਰੈਸ ਕਰਨਗੇ, ਚਾਹੇ ਆਪਾਂ ਜੰਪ ਕਰਦੇ ਸਮੇਂ ਵੀ ਆ ਸਕਦੀ ਆ, ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਆ, ਮਾਸਪੇਸ਼ੀਆਂ ਕਮਜ਼ੋਰ ਹੋ ਹੋ ਜਾਂਦੀਆਂ ਨੇ, ਉਦੋਂ ਉਸ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਔਰ ਜਦੋਂ ਉਹ ਭਾਰ ਪਏਗਾ ਡਿਸਕ ਤੇ, ਜਿਹੜਾ ਉਸ ਦੇ ਅੰਦਰ ਜੈਲ ਲਾਈਕ ਸਟਰਕਚਰ ਹੈ ਉਹ ਆਊਟਰ ਰਿੰਗ ਤੇ ਆ ਕੇ ਬਾਹਰ ਆ ਜਾਏਗਾ ਔਰ ਰਿੰਗ ਤੋਂ ਬਾਹਰ ਆ ਕੇ ਉਹ ਆਪਣੀ ਜਿਹੜੀ ਰੀੜ੍ਹ ਦੀ ਹੱਡੀ ਜਿਸ ਨੂੰ ਕਿਹਾ ਜਾਂਦਾ ਹੈ, ਉੱਪਰੋਂ ਸਪਾਈਨ ਆਉਂਦੀ ਹੈ ਥੱਲੇ ਨੂੰ, ਇੱਕ ਮੋਟੀ ਨਾੜ ਆਉਂਦੀ ਹੈ ਆਪਣੇ ਜਿਹੜੀ ਖੂਨ ਦੀ, ਉਸ ਨੂੰ ਉਹ ਤੰਗ ਕਰੇਗਾ ਔਰ ਆਪਣੇ ਅੱਗੇ ਦਰਦ ਹੋਣਾ ਸ਼ੁਰੂ ਹੋ ਜਾਏਗਾ ਜਾਂ ਆਪਣੇ ਸੁੰਨਾਪਨ ਆਉਣਾ ਸ਼ੁਰੂ ਹੋ ਜਾਏਗਾ। ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਸਾਨ ਕਸਰਤਾਂ ਨੇ ਤੁਹਾਡੇ ਲਈ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼, ਆਪਾਂ ਸਿਰਫ ਆਪਣੇ ਪ੍ਰੋਨ ਦੇ ਵਿੱਚ ਉਲਟੇ ਲੇਟਣਾ। ਆਪਾਂ ਇਦਾਂ ਆਪਣੀ ਕੂਹਣੀਆਂ ਦੇ ਉੱਪਰ ਔਰ ਇਦਾਂ ਦੋਨੋਂ ਹੱਥ ਆਪਾਂ ਇੱਥੇ ਰੱਖ ਲੈਣੇ ਆ, ਦੋਨੋਂ ਗੋਡੇ ਮੋੜ ਲੈਣੇ ਆ। ਇਸ ਤਰ੍ਹਾਂ ਤੁਸੀਂ ਰੋਜ਼ਾਨਾ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ ਲੇਟਣਾ। ਇਹ ਹੋ ਗਈ ਤੁਹਾਡੀ ਨੰਬਰ ਇੱਕ ਐਕਸਰਸਾਈਜ਼। ਦੂਸਰੀ ਐਕਸਰਸਾਈਜ਼ ਦੇ ਵਿੱਚ ਕੀ ਕਰਾਂਗੇ ਆਪਾਂ? ਚਾਈਲਡ ਪੋਜ਼ ਸਟ੍ਰੈਚ। ਆਪਾਂ ਇਦਾਂ ਹੌਲੀ ਹੌਲੀ ਆਉਣ ਦੀ ਕੋਸ਼ਿਸ਼ ਕਰਾਂਗੇ, ਧਿਆਨ ਨਾਲ ਦੇਖਿਓ। ਇਦਾਂ ਆਪਾਂ ਆਪਣੇ ਜਿਹੜਾ ਅੱਡੀਆਂ ਦੇ ਭਾਰ ਬੈਠਣ ਦੀ ਕੋਸ਼ਿਸ਼ ਔਰ ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax. ਅਗਰ ਇੱਦਾਂ ਨਹੀਂ ਬੈਠਿਆ ਜਾਏਗਾ, ਆਪਾਂ ਅੱਡੀਆਂ ਇੱਦਾਂ ਮੋੜ ਕੇ ਵੀ ਇਸ ਦੇ ਉੱਪਰ ਬੈਠ ਸਕਦੇ ਹਾਂ ਔਰ ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ ਔਰ ਅੱਗੇ ਚਲੇ ਜਾਣਾ ਤਾਂ ਕਿ ਪੂਰੀ ਖਿੱਚ ਪਵੇ। ਇੱਥੇ ਵੀ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪਿੱਛੇ ਇਸ ਤਰ੍ਹਾਂ ਤੁਸੀਂ ਇਸ ਦੇ ਪੂਰੇ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਚਾਈਲਡ ਪੋਜ਼ ਸਟ੍ਰੈਚ। ਥਰਡ ਕਸਰਤ ਕੀ ਹੈ? Cat and Camel. ਆਪਾਂ ਦੋਨੋਂ ਆਪਣੇ ਜਿਹੜੇ ਮੋਢੇ ਦੇ ਥੱਲੇ ਆਪਣੇ ਹੱਥ ਆ ਜਾਣੇ ਆ ਔਰ ਲੱਕ ਦੇ ਥੱਲੇ ਗੋਡੇ। ਪਹਿਲਾਂ ਸਾਹਮਣੇ ਦੇਖਾਂਗੇ, ਇੱਥੇ ਆਪਾਂ ਦਸ ਸੈਕਿੰਡ ਹੋਲਡ। ਇਹ ਆਪਣੀ ਕੈਟ ਪੋਜੀਸ਼ਨ ਹੈ। ਤੁਸੀਂ ਦੇਖੋ ਇਸ ਦੇ ਵਿੱਚ ਜਿਹੜਾ ਲੱਕ ਹੈ ਇਹ ਅੰਦਰ ਨੂੰ ਗਿਆ ਹੋਇਆ ਔਰ ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਦੇਖਾਂਗੇ ਔਰ ਆਪਾਂ ਇਹ ਪਾਰਟ ਪੂਰਾ ਆਪਦਾ ਉੱਚਾ ਚੱਕ ਦੇਣਾ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦਸ ਸੈਕਿੰਡ ਲਈ ਕੈਟ ਔਰ ਫਿਰ ਦਸ ਸੈਕਿੰਡ ਲਈ ਕੈਮਲ। ਇੱਦਾਂ ਤੁਸੀਂ ਪੰਜ ਤੋਂ ਛੇ ਵਾਰ ਕਰੋਗੇ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਚੌਥੀ ਕਸਰਤ ਕੀ ਹੈ? ਤੁਸੀਂ ਸਿੱਧੇ ਪੈ ਜਾਣਾ, ਗਲੂਟ ਬ੍ਰਿਜ ਕਿਹਾ ਜਾਂਦਾ ਇਸ ਨੂੰ। ਦੋਨੋਂ ਤੁਸੀਂ ਆਪਦੇ ਜਿਹੜੇ ਗੋਡੇ ਆ, ਬ੍ਰਿਜਿੰਗ ਜਿਹੜੀ ਆਪਾਂ ਕਰਦੇ ਹਾਂ, ਦੋਨੋਂ ਗੋਡੇ ਕੋਲੇ ਕਰ ਲੈਣੇ, ਇਸ ਦੇ ਵਿੱਚ ਥੋੜੇ ਦੂਰ ਰੱਖਾਂਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ ਇਸ ਤਰ੍ਹਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਤਾਂ ਕਿ ਆਪਣੇ ਆਹ ਮਸਲਸ ਦਾ ਜ਼ੋਰ ਲੱਗ ਸਕੇ। Then relax. ਇਸ ਦੇ ਵੀ ਆਪਾਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਗਲੂਟ ਬ੍ਰਿਜ। ਹੁਣ ਆਖਰੀ ਜਿਹੜੀ ਕਸਰਤ ਆ, ਦੋਨੋਂ ਗੋਡੇ ਮੋੜ ਕੇ ਛਾਤੀ ਦੇ ਨਾਲ ਲਾ ਦੇਣੇ ਇੱਦਾਂ ਫੜ ਕੇ, ਨੀ ਹਗਸ ਕਹਿੰਦੇ ਆ ਇਸ ਨੂੰ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਓ। ਇਹ ਸੀਗੀਆਂ ਤੁਹਾਡੀਆਂ ਲੰਬਰ ਸਪਾਈਨ ਦੀ, ਅਗਰ ਤੁਹਾਨੂੰ ਡਿਸਕ ਹਰਨੀਏਸ਼ਨ ਹੋ ਜਾਵੇ, ਲੱਕ ਦੇ ਵਿੱਚ ਹਰਨੀਏਸ਼ਨ ਹੋ ਜਾਵੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਆਸਾਨ ਕਸਰਤਾਂ ਅਗਰ ਤੁਸੀਂ ਰੋਜ਼ਾਨਾ ਇਹ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਤੁਸੀਂ ਡਿਸਕ ਹਰਨੀਏਸ਼ਨ ਜੋ ਤੁਹਾਡਾ ਲੰਬਰ ਲੈਵਲ ਤੇ ਹੋ ਗਿਆ ਹੈ, ਉਹ ਆਸਾਨ ਕਸਰਤਾਂ ਨਾਲ ਠੀਕ ਹੋ ਜਾਏਗਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।